ਜਿਵੇਂ ਕਿ ਕਿਉਂਕਿ ਇਹ ਸਿਚੁਏਸ਼ਨ ਜਿਹੜੀ ਕਿਸਾਨਾਂ ਦੀ ਪੰਜਾਬ ਤੇ ਹਰਿਆਣਾ ਬਾਰਡਰ 'ਚ ਬਣੀ ਹੋਈ ਹੈ, ਉਹ ਹਰ ਮਿੰਟ ਬਦਲ ਰਹੀ ਹੈ। ਔਰ ਮੇਰੇ ਕੋਲ ਜਿਹੜੀ ਹੁਣੇ ਖਬਰ ਆਈ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਭਗਵੰਤ ਮਾਨ ਕਿਸਾਨਾਂ ਨਾਲ ਧਰੋਹ ਕਮਾ ਰਿਹਾ, ਕਿਸਾਨਾਂ ਨਾਲ ਵੱਡਾ ਧੋਖਾ ਕਰ ਰਿਹਾ। ਸਾਰੀ ਇੰਟੈਲੀਜੈਂਸ ਇਨਪੁਟ ਕਿ ਇਹ ਕਿੰਨੇ ਕਿਸਾਨ ਨੇ, ਕਿੰਨੇ ਟਰੈਕਟਰ ਟਰਾਲੀ ਨੇ, ਉਹਨਾਂ ਦੀ ਸਾਰੀ ਮੁਖਬਰੀ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਭਗਵੰਤ ਮਾਨ ਦੇ। ਔਰ ਦੂਜੇ ਪਾਸੇ ਇਹ ਡਰਾਮਾ ਰਚ ਰਿਹਾ ਕੇਜਰੀਵਾਲ ਸਾਹਿਬ ਕਿ ਦਿੱਲੀ 'ਚ ਅਸੀਂ ਟੈਂਪਰੇਰੀ ਜੇਲ੍ਹਾਂ ਨਹੀਂ ਬਣਨ ਦੇਵਾਂਗੇ। ਉਹ ਭਾਈ ਸਾਹਿਬ, ਮਾਨ ਸਾਹਿਬ, ਤੁਸੀਂ ਹੋਮ ਮਿਨਿਸਟਰ, ਤੁਹਾਡੇ ਕੋਲ ਇੰਟੈਲੀਜੈਂਸ ਮਹਿਕਮਾ, ਤੁਸੀਂ ਇਸ ਕਿਸਮ ਦਾ ਧੋਖਾ ਕਿਸਾਨਾਂ ਨਾਲ ਕਰ ਰਹੇ ਹੋ। ਜੇ ਕਿਸਾਨਾਂ ਦੇ ਹੱਕ 'ਚ ਹੋ ਤੇ ਜਿਹੜੇ ਉੱਥੇ ਅੱਥਰੂ ਗੈਸ ਸਿੱਟੇ ਜਾ ਰਹੇ ਆ, ਜਿੱਥੇ ਉਹਦੇ ਗੋਲੇ ਦਾਗੇ ਜਾ ਰਹੇ ਆ, ਜਰਨਲਿਸਟ ਜ਼ਖਮੀ ਹੋ ਗਏ ਆ, ਇੱਕ ਨਹੀਂ ਕਈ, ਨੀਲ ਭਲਿੰਦਰ ਦੀ ਖਬਰ ਆਈ ਆ, ਆਜ ਤੱਕ ਦੇ ਚੌਹਾਨ ਦੀ ਆਈ, ਹੋਰ ਕਈ ਆ, ਉਹ ਵੀ ਵੈਨਾਂ ਤੱਕ ਉੱਥੇ ਪੁਲਿਸ ਨੇ ਤੋੜ ਭੰਨ ਕਰਤੀ ਆ। ਹੋ ਕਿੱਥੇ ਰਿਹਾ ਸਾਰਾ ਕੁਝ? ਪੰਜਾਬ ਦੇ ਅੰਦਰ। ਅੱਥਰੂ ਗੈਸ ਕਿੱਥੇ ਸਿੱਟੇ ਜਾ ਰਹੇ ਆ? ਪੰਜਾਬ ਦੇ ਅੰਦਰ। ਤੁਹਾਡੀ ਰਲੀ ਮਿਲੀ ਭੁਗਤ ਭਗਵੰਤ ਮਾਨ ਜੀ ਇਸ ਹੱਦ ਤੱਕ ਸਾਬਤ ਹੈ ਕਿ ਤੁਸੀਂ ਚੁੱਪ ਕਰਕੇ ਬਹਿ ਗਏ ਹੋ। ਤੁਹਾਡਾ ਐਸਐਸਪੀ ਉੱਥੇ ਫਿਰ ਰਿਹਾ, ਤੁਹਾਡੇ ਆਲਾ ਪੁਲਿਸ ਅਫਸਰ ਉੱਥੇ ਫਿਰ ਰਹੇ ਆ, ਮਗਰ ਤੁਸੀਂ ਕੁਝ ਨਹੀਂ ਕਰ ਰਹੇ, ਬਲਕਿ ਤੁਸੀਂ ਕਿਸਾਨਾਂ ਦੇ ਉਲਟ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਮੁਖਬਰੀ ਵੀ ਦੇ ਰਹੇ ਹੋ, ਉਹਨਾਂ ਦੀ ਮਦਦ ਵੀ ਕਰ ਰਹੇ ਹੋ। ਇਸ ਲਈ ਜੇ ਤੁਹਾਡੇ 'ਚ ਮਾੜਾ ਮੋਟਾ ਵੀ ਕਿਸਾਨੀ ਪ੍ਰਤੀ, ਕਿਸਾਨਾਂ ਦੇ ਸੰਘਰਸ਼ ਪ੍ਰਤੀ, ਕਿਸਾਨੀ ਮੁੱਦਿਆਂ ਤੇ ਪ੍ਰਤੀ, ਜਿਹੜੀ ਕਿਸਾਨ ਖੁਦਕੁਸ਼ੀ ਹੋ ਰਹੀ ਆ ਜਾਂ ਐਮਐਸਪੀ ਦੇ ਮੁੱਦੇ ਤੇ ਤੁਹਾਡੀ ਕੋਈ ਸਿੰਸੀਅਰਿਟੀ ਹੈ, ਤੁਸੀਂ ਉਹਨਾਂ ਪ੍ਰਤੀ ਕੋਈ ਆਪ ਦੀ ਹਮਦਰਦੀ ਰੱਖਦੇ ਹੋ, ਤੇ ਇਹ ਜਿਹਾ ਕੁਫਰ, ਇਹ ਜਿਹਾ ਧੋਖਾ ਨਾ ਕਰੋ। ਕਿਸਾਨਾਂ ਦੀ ਮਦਦ ਕਰੋ। ਕਿਸਾਨਾਂ ਦੇ ਨਾਲ ਜੋ ਧੱਕੇਸ਼ਾਹੀ ਹੋ ਰਹੀ ਹੈ, ਉਹ ਪੁਲਿਸ ਵਾਲਿਆਂ ਦੇ ਖਿਲਾਫ, ਹਰਿਆਣੇ ਦੇ ਪੁਲਿਸ ਵਾਲੇ ਜਿਹੜੇ ਪੰਜਾਬ 'ਚ ਆ ਕੇ ਇੰਨੀ ਤੋੜ ਭੰਨ ਤੇ ਇਸ ਅੱਥਰੂ ਗੈਸ ਸਿੱਟ ਰਹੇ ਆ, ਉਹਨਾਂ ਦੇ ਖਿਲਾਫ ਪਰਚਾ ਦਿਓ। ਜੇ ਨਹੀਂ ਦਿਓਗੇ ਤੇ ਬੜਾ ਸਪਸ਼ਟ ਹੈ ਕਿ ਤੁਸੀਂ ਕੇਵਲ ਤੇ ਕੇਵਲ ਲਿਪ ਸਰਵਿਸ ਔਰ ਕਿਸਾਨਾਂ ਨਾਲ ਧੋਖੇ ਲਈ ਤੁਸੀਂ ਜਿਹੜੀ ਤੁਹਾਡੀ ਸੋਚ ਹੈ, ਉਹ ਨਿਕਲ ਕੇ ਬਾਹਰ ਆਊਗੀ।